ਹਾਂਜੀ, ਮੇਰਾ ਨਾਮ ਕਰਮਜੀਤ ਸਿੰਘ ਜੀ, ਪਿੰਡ ਹੇੜੀਆਂ ਜੀ। ਕੱਲ ਇੱਥੇ ਜਗਰਾਤੇ ਦੇ ਵਿੱਚ ਇੱਕ ਕਰੰਟ ਲਾ ਕੇ ਲੜਕੇ ਦੀ ਡੈਥ ਹੋਈ। ਲੜਕੇ ਦਾ ਨਾਂ ਕੁਲਦੀਪ ਸਿੰਘ ਸੀ ਤੇ ਬੜਾ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ ਸੀ, ਲੇਬਰ ਦਾ ਕੰਮ ਕਰਦਾ ਸੀ। ਉਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਤੇ ਕਿਉਂਕਿ ਉਹਦੇ ਦੋ ਬੱਚੇ ਸੀ ਛੋਟੇ ਛੋਟੇ ਤੇ ਪਿੱਛੇ ਵਾਈਫ ਆ ਇਕੱਲੀ, ਤੇ ਇਹੀ ਬੇਨਤੀ ਹੈ।
ਸੰਸਥਾ ਵੱਲੋਂ ਵੀ ਕੋਈ ਕੀਤਾ ਗਿਆ ਜੀ?
ਹਾਂਜੀ, ਸੰਸਥਾ ਵੱਲੋਂ ਵੀ ਫਾਈਨੈਂਸ਼ਲੀ ਕੋਈ ਯੋਗਦਾਨ ਕੀਤਾ, ਜਾਗਰਣ ਕਰਾਉਣ ਵਾਲਿਆਂ ਨੇ, ਹਾਂਜੀ ਕੀਤਾ ਜੀ, ਯੋਗਦਾਨ ਕੀਤਾ ਉਹਨਾਂ ਨੇ ਰਲ ਮਿਲ ਕੇ ਯੋਗਦਾਨ। ਹਾਂਜੀ ਹਾਂਜੀ ਹਾਂਜੀ।
ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਅਜੇ ਜੈਨ।
ਹਾਂਜੀ, ਕਿਹੜੀ ਸੰਸਥਾ ਨੂੰ ਬਿਲੋਂਗ ਕਰਦੇ ਹੋ?
ਕ੍ਰਿਸ਼ਨਾ ਸੇਵਾ ਦਲ।
ਕੀ ਘਟਨਾ ਵਾਪਰੀ ਹੈ ਤੁਹਾਡੇ, ਦੱਸਿਓ ਮਾੜਾ ਜਿਹਾ।
ਕੱਲ ਸਾਡਾ ਸਾਲਾਨਾ ਜਗਰਾਤਾ ਸੀ 22ਵਾਂ, ਉਸ ਵਿੱਚ ਆਪਣੇ ਭਾਈ ਉਹ ਸਾਊਂਡ ਦਾ ਕੰਮ ਕਰ ਰਹੇ ਸੀਗੇ, ਆਪਰੇਟ ਕਰ ਰਹੇ ਸੀ। ਅਚਾਨਕ ਕਰੰਟ ਆਨ ਕਰਕੇ ਉਹਨਾਂ ਨੂੰ ਕਰੰਟ ਲੱਗਿਆ, ਜਿਸ ਕਾਰਨ ਉਹਨਾਂ ਦੀ ਡੈਥ ਹੋ ਗਈ ਤੇ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਿਆ। ਤੇ ਹੋਰ ਕਲੱਬ ਵੱਲੋਂ ਜੋ ਸਭ ਜਿੰਨੀ ਅਸੀਂ ਵੱਧ ਤੋਂ ਵੱਧ ਮਦਦ ਉਹ ਕਰਾਂਗੇ ਜ਼ਰੂਰ। ਜੈ ਮਾਤਾ ਦੀ।
ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਹਾਂਜੀ।
ਕੀ ਨਾਮ ਤੁਹਾਡਾ?
ਮੈਂ ਰਜਿੰਦਰ ਸਿੰਘ ਰਾਜਾ, ਨੰਬਰਦਾਰ ਖਮਾਣੋ।
ਹਾਂਜੀ।
ਕੁਲਦੀਪ ਸਿੰਘ ਅਮਰਾਲੇ ਤੋਂ ਕੱਲ੍ਹ ਇੱਥੇ ਕੰਮ ਕਰਨ ਵਾਸਤੇ ਆਇਆ ਸੀ, ਲੇਬਰ ਦਾ ਕੰਮ ਕਰਦੇ ਸੀ ਉਹ, ਕੋਈ ਜਾਗਰਣ ਸੀ ਉੱਥੇ, ਉਹਦੀ ਅਚਾਨਕ ਕਰੰਟ ਲੱਗਣ ਨਾਲ ਮੌਤ ਹੋ ਗਈ ਜੀ ਤੇ ਉਹਦੀ ਡੈਥ ਹੋ ਗਈ, ਮੌਤ ਹੋ ਗਈ ਉਹਦੀ। ਤੇ ਉਹਦੇ ਵੀ ਸੰਸਥਾ ਉਹਨੇ ਮਦਦ ਕੀਤੀ ਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਬੱਚੇ ਆ, ਛੋਟੇ ਛੋਟੇ ਬੱਚੇ ਆ ਜੀ, ਵੀ ਉਹਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਵੱਧ ਤੋਂ ਵੱਧ ਦੇ ਕੇ, ਤਾਂ ਕਿ ਪਰਿਵਾਰ ਦਾ ਕੋਈ ਭਲਾ ਹੋ ਸਕੇ ਤੇ ਬੱਚਿਆਂ ਦੀ ਪੜ੍ਹਾਈ ਦਾ ਅੱਗੇ ਜਿਹੜਾ ਚੱਲ ਸਕੇ ਕੰਮ।
ਇਹਨਾਂ ਨਾਲ ਹੁਣ ਤੁਹਾਡਾ ਕੋਈ ਗਿਲਾ ਸ਼ਿਕਵਾ?
ਸਰ, ਗਿਲਾ ਸ਼ਿਕਵਾ ਕੀ ਹੋਣਾ, ਉਹਨਾਂ ਸਾਡੀ ਮੈਂ ਕਿਹਾ ਵੀ ਇਹ ਸੰਸਥਾ ਮਦਦ ਕਰੂਗੀ ਇਹਦੀ। ਹਾਂਜੀ, thank you.
ਜਿਹੜੀ ਰਾਤ ਘਟਨਾ ਵਾਪਰੀ ਹੈ, ਕੀ ਮਾਮਲਾ?
ਇਹ ਸਾਡੇ ਕੋਲ ਇੱਕ ਰਾਤ ਇਨਫੋਰਮੇਸ਼ਨ ਆਈ ਸੀਗੀ ਸਿਵਲ ਹਸਪੀਟਲ ਸਮਰਾਲੇ ਤੋਂ ਵੀ ਇੱਕ ਕੁਲਦੀਪ ਸਿੰਘ ਸਨ of Balvir Singh, ਪਿੰਡ ਅਮਰਾਲਾ, ਤਹਿਸੀਲ ਤੇ ਥਾਣਾ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਇੱਥੇ ਦੁਸਹਿਰਾ ਗਰਾਊਂਡ ਦੇ ਵਿੱਚ ਬੀਤੀ ਰਾਤ ਜਾਗਰਣ ਸੀਗਾ। ਉੱਥੇ ਅਰਜਨ ਸਾਊਂਡ ਵਾਲਿਆਂ ਨਾਲ ਦਿਹਾੜੀ ਜੋਤੇ ਦਾ ਕੰਮ ਕਰਦਾ ਹੈ ਕਰੀਬ 20 ਸਾਲ ਤੋਂ। ਇਹ ਉੱਥੇ ਸਾਊਂਡ ਵਗੈਰਾ ਲਾ ਰਹੇ ਸੀ ਤੇ ਕੋਈ ਇਹਨਾਂ ਨੂੰ ਕਰੰਟ ਲੱਗਿਆ, ਜਿਸ ਨਾਲ ਉਸ ਦੀ ਫਿਰ ਮੌਤ ਹੋ ਗਈ ਹੈਗੀ ਆ, ਜਿਹਦੀ ਅਸੀਂ ਆ ਗਏ ਹੈਗੇ ਆ, ਸਾਡੇ ਕੋਲ ਮਦਈ ਆ ਗਏ ਹੈਗੇ, ਉਹਦੀ ਮਿਸਿਜ ਆਈ ਆ, ਭਰਾ ਨੇ, ਪਰਿਵਾਰ ਸਾਰਾ ਆਇਆ ਬੈਠਾ ਸਾਡੇ ਕੋਲ। ਤੇ ਉਹਦੀ ਅਸੀਂ 194 BNSS 'ਚ ਕਾਰਵਾਈ ਕਰਨ ਲੱਗੇ ਆ ਤੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਅੱਜ ਹੀ ਅਸੀਂ ਲਾਸ਼ ਜਿਹੜੀ ਆ ਪਰਿਵਾਰ ਦੇ ਹਵਾਲੇ ਕਰ ਦਾਂਗੇ ਸੰਸਕਾਰ।
ਕਿੰਨੀ ਉਮਰ ਸੀ ਮੁੰਡੇ ਦੀ?
ਇਹ ਮੁੰਡੇ ਦੀ ਉਮਰ ਕਰੀਬ 35 ਕੁ ਸਾਲ ਸੀ। ਇਹਦੇ ਦੋ ਬੱਚੇ ਨੇ, ਇੱਕ ਲੜਕਾ ਇੱਕ ਲੜਕੀ। ਲੜਕੀ 14 ਸਾਲ ਦੀ ਹੈ ਜੀ ਤੇ ਬੇਟਾ ਹੈਗਾ 7 ਸਾਲ ਦਾ। ਤੇ ਪਰਿਵਾਰ ਬੈਠਾ, ਬਾਕੀ ਕਾਰਵਾਈ ਕਰਦੇ ਆ।